ਲੈ ਬਈ, ਆ ਬੱਕਰੇ ਦਾ
ਠੀਕ ਹੈ, ਜ਼ੀਰੋ ਤੇ ਆਣਾ।
ਜ਼ੀਰੋ ਨਾ।
ਤੋਲ ਕੇ ਆ ਜ਼ੀਰੋ ਵੇਖ ਲਓ, ਇੱਕ ਬੱਕਰਾ ਪਾਤਾ।
ਤੇਰੀ ਭੈਣ ਮੇਰਾ ਜੱਪ ਕੇ 20 25 ਹੋਏ।
ਉਹ ਵੀ ਫੜ ਕੇ ਲਿਆ, ਉਹ ਵੀ ਫੜ ਕੇ।
ਲਓ ਜੀ, ਆ ਦੋ ਬੱਕਰੇ ਪਾਤੇ, ਚਾਰ ਬੱਕਰਿਆਂ ਦਾ ਸੌਦਾ ਹੋਇਆ।
ਉਹ ਖੜ ਤੇ ਜਾ, ਉਹ ਅੱਖੇ ਨਾਲ ਨਾਲ ਬਾ ਨਾਲ।
ਆ ਤੁਹਾਨੂੰ ਵੇਖੀ ਚੱਲੋ ਨਾਲ ਨਾਲ ਵੇਟ ਇਹਦਾ। 220 ਰੁਪਏ ਕਿਲੋ ਸੌਦਾ ਹੋਇਆ।
45 ਦੇ ਵਿੱਚ ਵਿੱਚ ਰੱਖ, 45 ਦੇ, 45 ਦੇ ਵਿੱਚ।
ਪਰਾਂ ਹੋ ਜਾਓ।
ਉਹ ਭਾਈ ਪਾਸੇ ਹੋਇਆ।
47 ਕਿਲੋ।
47 500 ਬਈ।
ਨਹੀਂ, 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 ਇੱਕ ਮਿੰਟ।
ਛੱਡ ਛੱਡ।
ਉਹ 47 ਹਲਦੇ
ਹਲਦੇ
ਹਲਦੇ ਬੱਕਰੇ, ਇੱਕ ਮਿੰਟ, ਜਮਾ ਜਮਾ।
ਹੱਥ ਚੱਕੋ, ਹੱਥ ਚੱਕੋ।
47 ਹੈ ਯਾਰ।
ਇੱਕ ਮਿੰਟ ਖੜ।
47, 190, 70, 200 ਹੈ।
ਨਹੀਂ, ਵੱਧਦਾ 47 ਪੂਰਾ ਮੰਨ ਕੇ ਚੱਲ।
47 300 ਯਾਰ।
ਨਹੀਂ, ਨਹੀਂ, 300 ਨਹੀਂ ਬਾਈ ਯਾਰ।
ਉਹ 47 ਮੰਨ ਯਾਰ।
ਬਾਈ ਜੀ, 190 ਵੀ ਆਉਂਦਾ ਹੈ ਆ।
ਇੱਕ ਮਿੰਟ। 190, 200 ਆਉਂਦਾ।
47 ਆ ਯਾਰ ਪੂਰੇ।
47 ਕਿਲੋ।
47 ਤੋਂ ਛੱਡੇ ਯਾਰ।
47 ਕਿਲੋ ਦੇ ਆ ਬੱਕਰੇ ਆ।
ਟੋਕਰਾ ਕੱਢ।
ਲੋ ਬਾਈ ਜੀ, ਆ ਵੇਖ ਲਓ, ਸਤਪਾਲ ਦੇ ਜੂਪੇ ਦਾ ਸੌਦਾ ਇਹ 220 ਰੁਪਏ ਕਿਲੋ ਤੋਲ ਕੇ ਤੇ 47 ਕਿਲੋ ਆ। ਲੈ ਬਾਈ ਜੀ, ਤੁਹਾਨੂੰ ਦਿਖਾਉਣੇ ਆ ਆਹ। ਕਿੰਨੇ ਦੇ ਹੋ ਗਏ? ਕਿੰਨੇ ਦੇ ਹੋ ਗਏ?
8.5 ਹੀ ਤੈਨੂੰ ਅਸੀਂ ਦਿੰਦੇ ਸੀਗੇ।
ਲਓ ਬਾਈ ਜੀ।
8.5 ਦੇ ਹੋ ਗਏ ਬਈ।
ਤੂੰ ਨਾ ਦੱਸੋ ਮੈਂ।
ਲੈ ਬਣਾ ਬਾਈ ਕੰਪਿਊਟਰ ਤੇ, ਆਪਾਂ ਹੀ ਦਿਖਾ ਦਿਆਂ ਕਿੰਨੇ ਦੇ ਹੋ ਗਏ ਆਪਾਂ ਵੀਡੀਓ 'ਚ ਹੀ।
ਉਹਦਾ ਪਾਣੀ ਨਹੀਂ ਪਿਆ।
47 ਗੁਣਾ 220, 4700 ਨਹੀਂ, 4700 ਨਾ ਪਾ ਬਈ। 47 ਗੁਣਾ 220, 10,340 ਰੁਪਈਆਂ ਦੇ ਬੱਕਰੇ ਆ ਤੇ ਜਿਨ੍ਹਾਂ ਦਾ ਸੌਦਾ ਹੋ ਗਿਆ ਬਾਈ ਤੇ ਲਿਖਾਈ ਵੀ ਹੋ ਗਈ ਸੀ ਸਤਪਾਲ ਦੇ। ਬਾਈ ਜੂਪੇ, ਠੀਕ ਹੈ?
ਕਿੰਨੇ ਬਣ ਗਏ?
10,340, 10,300 ਦੇ ਬਣ ਗਏ ਜੀ।
10,350।
ਨਹੀਂ, 340 ਸੀ, ਕੋਈ ਨਹੀਂ, 40 ਕਰ ਲਾਂਗੇ। ਠੀਕ ਹੈ ਸਤਪਾਲ। ਲਓ ਜੀ ਬਾਈ, ਆ ਮਹਾਨ ਸ਼ਖਸੀਅਤਾਂ ਖੜੀਆਂ ਨੇ ਇੱਧਰ। 10,300 ਦੇ ਬੱਕਰੇ ਆ। ਚਲੋ ਬਾਈ ਜੀ।